ਅਸੀਂ ਪਹੁੰਚੇ ਹਾਂ ਜੀ ਉੱਚਾ ਪਿੰਡ ਸੰਘੋਲ। ਪਹਿਲਾਂ ਉਹ ਜਿਹੜਾ ਉੱਥੇ ਮਿਊਜ਼ੀਅਮ ਬਣਿਆ ਹੋਇਆ, ਉਹ ਦੇਖ ਕੇ ਆਏ ਹਾਂ ਤੇ ਹੁਣ ਇੱਧਰ ਆਏ ਹਾਂ। ਇਹ ਸੇਮ ਮਿਊਜ਼ੀਅਮ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ, ਉਹਦੇ ਨਾਲ ਮੇਲ ਖਾਂਦੀ ਹੋਈ ਇਹ ਸੱਭਿਅਤਾ ਇੱਥੇ ਪੂਰਾ ਮਿਲਿਆ ਆ ਹੋਇਆ। 1966-67 ਦੇ ਵਿੱਚ ਇਹਦੀ ਖੁਦਾਈ ਹੋਈ ਸੀ ਤੇ ਇਹ ਸਾਰਾ ਜਿੱਦਾਂ
ਲੱਗਦਾ ਹੈ ਜਿਵੇਂ ਆਹ ਦੇਖੋ ਪੋਸ਼ਣ ਲੱਗ ਗਈ।
ਉਹੀ 4000 ਸਾਲ ਪੁਰਾਣਾ ਇਹ ਕਹਿੰਦੇ ਆ। ਇਹ ਚੀਜ਼ਾਂ ਉੱਦਾਂ ਦੀਆਂ ਉੱਦਾਂ ਬਣੀਆਂ ਹੋਈਆਂ ਨੇ ਤੇ ਖੁਦਾਈ ਕਰਕੇ 1965-66 ਦੇ ਵਿੱਚ ਇੱਥੋਂ ਨਿਕਲੀਆਂ ਸੀਗੀਆਂ ਇਹ। ਤੇ ਆਹ ਚੀਜ਼ ਜਿੱਦਾਂ ਇਹਨਾਂ ਦਾ ਕੋਈ ਹਵਨ ਕੁੰਡ ਬਣਿਆ ਹੁੰਦਾ ਆ, ਪੂਰੀਆਂ ਬਣੀਆਂ ਹੋਈਆਂ ਨੇ। ਜਿੱਦਾਂ ਇੱਕ ਵਾਰੀ ਪੂਰਾ ਫਨਾਹ ਹੋ ਕੇ ਦੁਬਾਰਾ ਚੀਜ਼ਾਂ ਮਿਲੀਆਂ ਕਿ ਆਪਾਂ ਤਾਂ ਮਿੱਟੀ ਦੇ ਕੱਚੇ ਘਰ ਦੇਖੇ ਹੋਏ ਤੇ ਇਹ ਦੇਖੋ ਪੱਕੀਆਂ ਇੱਟਾਂ ਬਣੀਆਂ ਬਣਾਈਆਂ। ਹਾਂ, ਪੂਰਾ ਜਿੱਦਾਂ ਪੂਰਾ ਇੱਕ ਸਿਸਟਮੈਟਿਕ, ਜਿੱਦਾਂ ਸਨ ਦੀ ਇੱਕ ਘੜੀ ਬਣੀ ਹੁੰਦੀ ਹੈ, ਪੂਰੇ ਖਾਨੇ 12, 24, 36 ਬਣੇ ਹੋਏ ਨੇ ਤੇ ਬੜਾ ਵਧੀਆ ਲੱਗਿਆ। ਇਹ ਚੀਜ਼ਾਂ ਦੇਖਣ ਵਾਲੀਆਂ ਨੇ, ਸਾਂਭਣ ਵਾਲੀਆਂ ਨੇ, ਪਰ ਕੋਈ ਵੀ ਜ਼ਿਆਦਾ ਕੋਈ ਸਾਂਭ ਸੰਭਾਲ ਹੈ ਨਹੀਂ ਇੱਥੇ ਇੰਨੀ, ਕੋਈ ਦੱਸਣ ਵਾਲਾ ਨਹੀਂ ਹੈ ਕੋਈ ਕੁਛ। ਉੱਥੇ ਬਸ ਇੱਕ ਜਿਹੜਾ ਮਿਊਜ਼ੀਅਮ ਆ, ਉੱਥੇ ਹੀ ਬੈਠੇ ਨੇ ਬੰਦੇ, ਪਰ ਇੱਥੇ ਕੋਈ ਨਹੀਂ ਹੈ। ਅੱਗੇ ਏਰੀਆ ਸਾਰਾ ਹੀ ਖੁਦਾਈ ਕਰਨ ਵਾਲਾ ਹੈ, ਕੁਛ ਖੁਦਾਈ ਹੋਇਆ, ਕੁਛ ਨਹੀਂ ਹੋਇਆ। ਕਿਆ ਕਮਾਲ ਦੀ ਉਹਨਾਂ ਕੋਲੇ ਆਰਕੀਟੈਕਚਰ ਸੀ। ਤੇ ਜਿਹੜਾ ਅਸੀਂ ਮਿਊਜ਼ੀਅਮ ਦੇਖ ਕੇ ਆਏ ਹਾਂ, ਉਹਦੇ ਵਿੱਚ ਵੀ ਬਹੁਤ ਵਧੀਆ ਲੇਡੀਜ਼ ਦੀ ਜਿਹੜੀ ਹਾਰ ਸ਼ਿੰਗਾਰ ਹੈ, ਇੱਦਾਂ ਲੱਗਦਾ ਜਿਵੇਂ।